ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਠੀਕ ਠਾਕ ਹੋਵੋਗੇ ਜੀ। ਅਹ ਜਿਵੇਂ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਤੁਸੀਂ ਜੇ ਸਾਡੇ ਵੀਡੀਓ ਤੇ ਅਹ ਪਹਿਲੇ ਤੀਹ ਕਮੈਂਟ ਜੋ ਵੀ ਕਰਨਗੇ ਹਨਾ, ਵੀ ਅਸੀਂ ਉਹਨਾਂ ਦਾ ਨਾਮ ਅਨਾਉਂਸ ਕਰਾਂਗੇ। ਅਹ ਮੈਂ ਨਾਮ ਅਨਾਉਂਸ ਕਰਨ ਜਾ ਰਿਹਾ ਜੀ। ਅਹ ਪਹਿਲਾ ਨਾਮ ਸੀਗਾ ਜੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਕਮੈਂਟ ਕੀਤਾ ਸੀਗਾ, ਸੰਦੀਪ ਕੌਰ। ਇਸ ਵਾਰ ਸੀਰੀਅਲ ਵਾਈਜ਼ ਬੋਲੂੰਗਾ ਜੀ ਤੀਹ। ਅਹ ਗਗਨਦੀਪ ਸਿੰਘ, ਅਹ ਚਮਕੌਰ ਸਿੰਘ, ਇਸ ਤੋਂ ਬਾਅਦ ਹੈਗੇ ਸੀਗੇ ਜੀ ਅਹ ਸੁੱਖਾ ਗਿੱਲ ਤੇ ਸੇਖੋਂ ਸਾਹਿਬ, ਰਾਜਵੰਤ ਭੁੱਲਰ, ਲਖਵਿੰਦਰ ਸਿੰਘ ਅ, ਤੇ ਪੰਕਜ ਰਿਸ਼ੀ, ਗੁਰਲੀਨ ਕੌਰ ਮਾਨ, ਐਮ ਫੂਡੀ। ਇਹ ਕੋਈ ਫੂਡੀ ਹੋਊਗਾ, ਥੋੜਾ ਖਾਣ ਪੀਣ ਦਾ ਸ਼ੌਕੀਨ ਹੋਊਗਾ, ਬੰਦੇ ਨੇ ਨਾਮ ਹੀ ਐਮ ਫੂਡੀ ਰੱਖਿਆ, ਚਲੋ ਗੁੱਡ ਹੈ ਹਨਾ। ਅ, ਨੀਲਮ ਜਸਪਾਲ, ਸਿਮਰਜੀਤ ਕੌਰ, ਦੀਪ ਅ, ਦੀਪ ਧਾਲੀਵਾਲ, ਅ, ਜਸ਼ਨ ਸਰਾਓ ਤੇ ਹ- ਹਰਜੀਤ ਸਿੰਘ, ਅ, ਜੋਤੀ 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 ਜੋਤੀ, ਚਲੋ ਸਹੀ ਹੈ ਵੀ, ਅ, ਸਿਮਰਨ ਸਿੰਘ, ਈਸ਼ੂ, ਤੇ ਇਹਨਾਂ ਦੇ ਇਸ਼ੂ ਦੇ ਦੋ ਕਮੈਂਟ ਆਏ, thank you so much. And Harkaran Singh, a, Jagwinder Singh, ਅ, ਰਾਹੁਲ ਤਿਆਗੀ, ਨਹੀਂ ਰਾਹੁਲ, ਹਾਂ ਇੱਕ ਇੱਕ ਹੈਗਾ ਜੀ ਰਾਹੁਲ ਤਾਨੀਆ ਮਹਿਰਾ ਅ, ਤੇ ਗੁਰਪ੍ਰੀਤ ਕੌਰ, ਅ, ਕਮਲਜੀਤ ਕੌਰ। ਫਿਰ ਰਾਹੁਲ ਤਾਨੀਆ ਦਾ ਮੈਂ ਇੱਕ ਵਾਰ ਹੋਰ ਕਮੈਂਟ ਆਇਆ, thank you so much. And Charno Aman, ਇਹ ਇਹ ਸਾਡੇ ਆਰਟਿਸਟ ਨੇ ਜੀ ਅਮਨ, ਅ, ਬਹੁਤ ਸੋਹਣਾ ਕੰਮ ਕਰਦੇ ਆ, ਇਹਨਾਂ ਦਾ ਵੀ thank you so ਮੱਚ। ਤੇ ਹਰਜੀਤ ਸਿੰਘ ਤੇ ਸੁਖਜਿੰਦਰ ਸਿੰਘ, ਸੁਖਜਿੰਦਰ ਕੌਰ, ਅ, ਗੁਰਕੀਰਤ ਸਿੰਘ। ਇਹ ਜਿਹੜਾ ਸਿੰਘ ਕੌਰ ਦਾ ਚੱਕਰ ਹੈ ਨਾ, ਕਈ ਵਾਰ ਕੁਝ ਵੀ ਨਹੀਂ ਲਿਖਿਆ ਹੁੰਦਾ, ਮੈਂ ਬੋਲ ਜਾਂਦਾ, ਉਹ ਡਾਟ ਡਾਟ ਜਿਹਾ ਪਾ ਕੇ ਕੁਝ ਲਿਖਿਆ ਪਿਆ ਹੁੰਦਾ, ਇਸ ਕਰਕੇ ਕੋਈ ਨਹੀਂ, ਮਿਕਸ ਮੈਚ ਹੋ ਜਾਂਦਾ ਕਈ ਵਾਰ, ਅ, ਚੱਲਦਾ ਹੈ ਨਾ। ਅ, ਤੇ ਅ, ਬਲਵੀਰ ਚੋਪੜਾ, ਜਪ੍ਰੀਤ ਕੌਰ, ਗੁਰਪ੍ਰੀਤ ਕੌਰ, ਅ, ਬਲਜੀਤ ਕੌਰ, ਗੁਰਪ੍ਰੀਤ ਕੌਰ ਦੁਬਾਰਾ ਤੋਂ, thank you so much. Kulwinder Kaur ਅ, ਤੇ ਕਿਰਨ ਅਰੋੜਾ। I think ਤੀਹ ਹੋ ਗਏ ਹੋਣੇ ਹਨਾ। ਅ, ਤੇ thank you so ਮੱਚ, ਤੁਸੀਂ ਸਾਰੇ ਇੰਨਾ ਜ਼ਿਆਦਾ ਸਾਨੂੰ ਪਿਆਰ ਕਰ ਰਹੇ ਹੋ। ਅ, ਤੇ ਫਿਰ ਅ, ਇੱਕ ਇਨਫੋਰਮੇਸ਼ਨ ਹੋਰ ਦੇਣ ਲੱਗਿਆ ਮੈਂ ਤੁਹਾਨੂੰ ਅ, ਕਿ ਆਪਾਂ ਬਾਵਲ ਦਾ ਵਿਹੜਾ ਸੀਰੀਜ਼ ਖਤਮ ਕਰਤੀ ਆ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ। ਅ, ਮੈਨੂੰ ਨਹੀਂ ਪਤਾ, ਅਸੀਂ ਤਾਂ ਮਿਹਨਤ ਓਨੀ ਓ ਕਰ ਰਹੇ ਹਾਂ ਨਾ, ਕਿ ਅ, ਤੁਸੀਂ ਸਾਡੀਆਂ ਵੀਡੀਓਜ਼ ਨੂੰ ਹੁਣ ਓਨਾ ਪਿਆਰ ਕਿਉਂ ਨਹੀਂ ਦੇ ਰਹੇ ਹਨਾ। ਜੇ ਤੁਹਾਨੂੰ ਕੁਝ ਵੀ ਲੱਗਦਾ ਕਿ ਵੀਡੀਓ ਦੇ ਵਿੱਚ ਕੁਝ ਚੇਂਜ ਹੋਣਾ ਚਾਹੀਦਾ ਜਾਂ ਕੁਝ ਕਿਵੇਂ ਦੀ ਸਟੋਰੀ ਲੈ ਕੇ ਆਈਏ, ਤੁਸੀਂ ਸਾਨੂੰ ਦੱਸ ਸਕਦੇ ਹੋ। ਬਟ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬਹੁਤ ਜਲਦੀ ਇੱਕ ਨਵੀਂ ਸੀਰੀਜ਼ ਤੁਹਾਡੇ ਤੱਕ ਲੈ ਕੇ ਆਈਏ। ਪਹਿਲਾਂ ਬਹੁਤ ਜ਼ਿਆਦਾ ਸੀਰੀਅਸ ਸੀਗੀ ਹਨਾ, ਤੇ ਕੋਸ਼ਿਸ਼ ਕਰ ਰਹੇ ਹਾਂ ਥੋੜਾ ਜਿਹਾ ਹਾਸੀ ਮਖੌਲ, ਕਿਉਂਕਿ ਟੈਨਸ਼ਨਾਂ ਤਾਂ ਜ਼ਿੰਦਗੀ 'ਚ ਪਹਿਲਾਂ ਹੀ ਬਹੁਤ ਨੇ ਹਨਾ, ਥੋੜਾ ਜਿਹਾ ਹਾਸੀ ਮਖੌਲ ਵਿੱਚ ਪਾ ਕੇ ਲੈ ਕੇ ਆਈਏ। ਮੈਂ ਵੀ ਕੋਈ ਡਿਫਰੈਂਟ ਕਰੈਕਟਰ ਕਰਨ ਦੀ ਸੋਚ ਰਿਹਾ ਹਨਾ। ਉਮੀਦ ਕਰਦੇ ਹਾਂ ਤੁਸੀਂ ਸਾਡਾ ਸਾਥ ਦਿਓਗੇ। ਇਸ ਗੱਲ ਤੇ ਪਲੀਜ਼ ਥੋੜਾ ਧਿਆਨ ਦਿਓ ਕਿ ਇੱਕ ਨਵੀਂ ਸੀਰੀਜ਼ ਲੈ ਕੇ ਆਉਣ ਦੀ ਟਰਾਈ ਕਰ ਰਿਹਾ ਮੈਂ, ਜਿਹਦੇ ਵਿੱਚ ਥੋੜਾ ਜਿਹਾ ਟੇਸਟ ਪਹਿਲਾਂ ਨਾਲੋਂ ਚੇਂਜ ਹੋਊਗਾ।
ਅ, ਤੁਸੀਂ ਕਮੈਂਟ ਕਰਕੇ ਦੱਸਿਓ ਕਿ ਅਸੀਂ ਉਹ ਚੀਜ਼ ਕਰੀਏ ਤਾਂ ਤੁਸੀਂ ਸਾਨੂੰ ਉਵੇਂ ਭਰਵਾਂ ਹੁੰਗਾਰਾ ਦਓਗੇ ਜਾਂ ਨਹੀਂ, ਹੈ ਨਾ? ਤੁਹਾਡੇ ਰਿਪਲਾਈ ਦੀ ਮੈਨੂੰ ਉਡੀਕ ਰਹੂਗੀ। ਓਕੇ ਜੀ, ਸ਼ੁਕਰੀਆ, thank you, ਧੰਨਵਾਦ।